ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮਲੂਕਾ ਸੀਰੇ ਚਹਿਲ ਦੇ ਘਰੋਂ ਆਪਾਂ ਦੋ ਨਗ ਦਿਖਾ ਰਹੇ ਹਾਂ। ਇੱਕ ਮਿੱਤਰੋ ਤਾਜੀ ਸੂਈ ਬਹਿੜ ਹੈ, ਇੱਕ ਮਿੱਤਰੋ ਤੋਕੜ ਗੱਭਣ ਗਾਂ। ਦੋਨੇ ਨਗ ਚੰਗੇ ਨੇ, ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੇ ਆ, ਤਸੱਲੀ ਤੁਸੀਂ ਖੁਦ ਕਰਨੀ ਆ। ਪਹਿਲੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਤਾਜੀ ਸੂਈ ਬਹਿੜ ਦੀ, ਕੱਲ ਮਿੱਤਰੋ ਕਹਿੰਦੇ ਵੀ ਸੂਈ ਹੈ ਕੱਲ ਸ਼ਾਮ ਨੂੰ। ਵੱਡੇ ਕੱਦ ਕਾਠ ਵਾਲੀ ਆ, ਫੁੱਲ ਵੇਲ ਹੈ ਤੇ ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ। ਕੱਲਾ ਕੱਲਾ ਥਣ ਹੈ, ਥਣਾਂ ਦਾ ਗੈਪ ਸਾਈਜ਼ ਮਿੱਤਰੋ ਚੰਗਾ, ਸੋਹਣਾ ਚਵਾਈ ਵਾਲਾ ਥਣ ਹੈ, ਫੁੱਲ ਵੇਲ ਤੇ ਫੁੱਲ ਕੱਦ ਕਾਠ। ਮਗਰ ਮਿੱਤਰੋ ਬੱਛੀ ਆ, ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਕਰ ਸਕਦੇ ਹੋ ਤੁਸੀਂ ਸੰਪਰਕ। ਫਿਰ ਆਪਾਂ ਕਹਿੰਦੇ ਵੀ ਪਿੰਡ ਮਲੂਕਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ, ਕੰਨਿਆ ਸਕੂਲ ਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਬਾਈ ਦਾ ਘਰ ਆ। ਕਾਫੀ ਵੀਡੀਓ ਪਹਿਲਾਂ ਵੀ ਪਾ ਚੁੱਕੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਆ, ਇੱਕ ਤਾਜੀ ਸੂਈ ਆ, ਇੱਕ ਹੈਗੀ ਆ ਤੋਕੜ ਗੱਭਣ। ਡਿਟੇਲ ਸਾਰੀ ਆਪਾਂ ਹੀ ਦੇਵਾਂਗੇ। ਤੇ ਇਹ ਮਿੱਤਰੋ ਤੀਜੇ ਸੂਏ ਸੂਈ ਵੀ ਆ ਤੇ 6.5 ਮਹੀਨਿਆਂ ਦੀ ਗੱਭਣ ਹੈ। 3.5 ਕਿਲੋ ਇੱਕ ਟਾਈਮ ਮਿੱਤਰੋ ਮਿਲਦੀ ਹੈ, ਕਿਉਂਕਿ ਇਹ ਤੋਂ ਬਾਅਦ ਛੱਡਣ ਦਾ ਤਾਂ ਟਾਈਮ ਹੈ। ਮਹੀਨਾ 20 ਦਿਨ ਮਿੱਤਰੋ ਚੋਣੀ ਪਊਗੀ। ਥਣ ਵਧੀਆ ਪਾਸ ਕਰਾਉਂਦੀ ਹੈ, ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਹੈ। ਦੋਨੇ ਨਗ ਤਸੱਲੀ ਫੇਰ ਕਹਿਣਾ ਵੀ ਤੁਸੀਂ ਖੁਦ ਕਰਨੀ ਹੈ, ਪਰ ਆਪਾਂ ਆਪਣੀ ਤਸੱਲੀ ਲੈ ਕੇ ਵੀਡੀਓ ਬਣਾਉਣੇ ਆ। ਤੇ ਫੁੱਲ ਵੇਲ, ਫੁੱਲ ਕੱਦ ਕਾਠ ਦੋਨੇ ਗਾਵਾਂ ਦੇ। ਇਹ ਸਾਹੀਵਾਲ ਜਰਸੀ ਜੀ ਕ੍ਰੋਸ ਕਹਿ ਸਕਦੇ ਆ, ਇਹ ਚੰਗੀ ਮਿੱਤਰੋ ਐਚ ਐਫ ਹੈ, ਚੰਗੀਆਂ ਵਹਿੜਾਂ ਦੇ ਵਿੱਚੋਂ ਆਉਂਦੀ ਹੈ। ਥੋੜੀ ਜਿਹੀ ਆਪਾਂ ਤੋਰ ਕੇ ਦਿਖਾਵਾਂਗੇ, ਬਾਹਲੀ ਤੋਰਦੇ ਨਹੀਂ ਕਿਉਂਕਿ ਫਰਸ਼ ਹੈ, ਫਰਸ਼ ਕਰਕੇ ਕਈ ਵਾਰ ਮਿੱਤਰੋ ਸੱਟ ਫੇਟ ਪਸ਼ੂ ਖਾ ਲੈਂਦਾ। ਤਾਜੀ ਸੂਈ ਕਰਕੇ ਬੱਚੇ ਕੰਨੀ ਥੋੜਾ ਖਿੱਚਦੀ ਹੈ। ਤੇ ਰੇਟ ਹੈਗਾ ਜੀ ਇਹਦਾ 1,05,000, ਇੱਕ ਪੰਜ ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਮਗਰ ਫੇਰ ਕਹਿੰਦਾ ਵੀ ਬੱਛੀ ਹੈ, ਥਣ ਲੇਵੇ ਦੀ ਪੂਰੀ ਸਾਫ਼ ਹੈ, ਇੱਕ ਪੰਜ ਰੇਟ ਆ, ਫੁੱਲ ਕੱਦ ਕਾਠ ਤੇ ਫੁੱਲ ਵੇਲ ਹੈ। ਇਹ ਮਿੱਤਰੋ ਤੋਕੜ ਗੱਭਣ ਹੈ ਤੇ ਇਹ ਤੀਜੇ ਸੂਏ ਸੂਈ ਵੀ ਹੈ, ਚੌਥੇ ਦੀ ਖਾਤਰ ਤਕਰੀਬਨ ਗੱਭਣ ਹੋਣੀ ਹੈ, ਮੇਰਾ ਅੰਦਾਜ਼ਾ, ਅੱਗੇ ਤੁਹਾਡੀ ਸਮਝ ਆ। 3.5 ਕਿਲੋ ਇਹਦਾ ਜਿਹੜਾ ਦੁੱਧ ਹੈ ਤੇ ਇੱਕ ਟਾਈਮ ਮਿਲਦੀ ਆ, ਬਿਨਾਂ ਬੱਚੇ ਤੋਂ ਆ। ਕੱਦ ਕਾਠ ਇਹਦਾ ਵੀ ਸੋਹਣਾ, ਚੰਗੀ ਸਮੀ ਵੀ ਹੈ ਤੇ ਦੋਨੇ ਨਗ ਮਿੱਤਰੋ ਚੰਗੇ ਆ। ਇਹਦਾ ਮਿੱਤਰੋ ਮੁੱਲ ਆ ਜਿਹੜਾ 45,000, 45 ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਸਾਹੀਵਾਲ ਕ੍ਰਾਸ ਤੇ ਇਹ ਹੈਗੀ ਆ ਐਚ ਐਫ। ਬਾਈ ਦਾ ਜਿਹੜਾ ਫੋਨ ਨੰਬਰ ਹੈਗਾ ਜੀ, ਨੰਬਰ ਹੈ ਜੀ 98722 81611, 98722 81611 ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀਆਂ ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ, ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਇਕ, ਕਮੈਂਟ ਤੇ ਸ਼ੇਅਰ ਕਰਦੇ ਨੇ। ਸੋ ਮਿਹਰਬਾਨੀ।